ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਿਸਾਨ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰੰਡਿਆਂ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾਰ ਕਰ ਦੋ, ਕਰ ਦੋ ਥੋੜ੍ਹਾ ਜਿਹਾ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਰੰਡਿਆਂ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
MSP ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਮੁਲਾਜ਼ਮਾਂ ਦੇ ਹੱਕ ਪੂਰੇ ਕਰੋ।
ਪੂਰੇ ਕਰੋ, ਪੂਰੇ ਕਰੋ।
ਕੱਚੇ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਂਜੀ, ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਕੀ ਸੀ ਤੁਹਾਡਾ?
ਅੱਜ ਮੈਂ ਜਨਰਲ ਸੈਕਟਰੀ ਸਹਿਕਾਰੀ ਖੰਡ ਮਿੱਲ ਵਰਕਰ ਫੈਡਰੇਸ਼ਨ ਪੰਜਾਬ, ਸਮੂਹ ਆਪਣੇ ਜਿੰਨੇ ਵੀ ਪੰਜਾਬ ਦੀਆਂ ਮਿੱਲਾਂ ਨੇ, ਉਹਨਾਂ ਦੇ ਸਾਰਿਆਂ ਦੇ ਮੂਹਰੇ ਗੇਟ ਰੈਲੀਆਂ ਹੋ ਰਹੀਆਂ ਨੇ ਔਰ ਕਿਸਾਨਾਂ ਦੀ ਜਿਹੜੇ MSP ਦੀ ਜਿਹੜੇ ਉਹਨਾਂ ਨੇ ਨਹੀਂ ਦੇ ਰਹੇ ਕਿਸਾਨਾਂ ਨੂੰ, ਉਹਦੀ ਅਸੀਂ ਹਮਾਇਤ ਕਰਦੇ ਹਾਂ। ਔਰ ਸਾਡੀ ਇੱਕ ਜਿੱਥੇ ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ, ਉੱਥੇ ਅਸੀਂ ਮੁਲਾਜ਼ਮ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਰੱਖਦੇ ਹੋਏ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਇੱਕ ਪੱਕੇ ਕਰਨ ਦੀ ਮੰਗ ਜਿਹੜੀ ਆ ਉਹ ਰਹਿ ਗਈ ਆ, ਉਹਨੂੰ ਵੀ ਅਸੀਂ ਮਤਲਬ ਪੁਰਜ਼ੋਰ ਲਾਗੂ ਕਰਾਵਾਂਗੇ। ਔਰ ਇੱਕ ਡੈਥ ਕੇਸ ਨੇ ਸਾਡੇ, ਉਹਨਾਂ ਦੇ ਵੀ ਅਸੀਂ ਜਿਹੜੇ ਨੇ ਉਹਨਾਂ ਦੇ ਵੀ ਅਸੀਂ, ਕਿਉਂਕਿ ਉਹਨਾਂ ਨੂੰ ਵੀ ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਕੁਛ ਵਿਅਕਤੀ ਜਿਹੜੇ ਉਹ ਪੱਕੇ ਕਰ ਦਿੱਤੇ ਗਏ, ਲੇਕਿਨ ਬਾਕੀ ਨਹੀਂ ਕੀਤੇ ਗਏ। ਲੇਕਿਨ ਉਸ ਤੋਂ ਉਪਰੰਤ ਜਿਹੜਾ ਵਾ ਗਾ, ਜਿਹੜੇ ਸਾਡੇ ਆਪਣਾ 2500, 3500 ਦਾ ਇੱਕ ਵਾਅਦਾ ਕੀਤਾ ਸੀਗਾ ਆਪਣਾ, ਉਹਦੀ ਮੀਟਿੰਗ ਰੱਖੀ ਵੀ ਗਈ ਸੀ, ਲੇਕਿਨ ਉਹਦੇ ਵਿੱਚ ਕੁਝ RCS ਜਿਹੜੇ ਨੇ ਉਹ ਅੜਿੱਕਾ ਪਾ ਰਹੇ ਆ। ਅਸੀਂ ਉਹਦੇ ਵੀ RCS ਦੀ ਵੀ ਨਿਖੇਧੀ ਕਰਦੇ ਹਾਂ। ਔਰ ਇਹ ਸਾਰੇ ਜਿੰਨੇ ਕਿਸਾਨ ਮਜ਼ਦੂਰ ਏਕਤਾ ਜਿਹੜੀ ਜਿੰਦਾਬਾਦ ਹੈ, ਔਰ ਕਿਸਾਨਾਂ ਨੂੰ ਨਾਲ ਲੈ ਕੇ ਅਸੀਂ ਜਿਹੜਾ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਔਰ ਜਿੰਨੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰਾਵਾਂਗੇ ਔਰ 2500, 3500 ਵਾਲਾ ਜਿਹੜਾ ਵਾ ਉਹਨੂੰ ਤੁਰੰਤ ਜਿਹੜਾ ਵਾ ਲਾਗੂ ਕਰਾਵਾਂਗੇ।
ਜਿਸ ਤਰ੍ਹਾਂ ਕਿਸਾਨਾਂ ਦਾ ਅੱਜ ਬੰਦ ਸੀ ਜਾਂ ਦਿੱਲੀ ਵਾਸਤੇ ਜਿਹੜਾ ਕੂਚ ਕਰ ਰਹੇ ਨੇ, ਤੁਹਾਡਾ ਉਹਨਾਂ ਨਾਲ ਰਾਬਤਾ ਕਾਇਮ ਹੋਇਆ ਕਿ ਤੁਹਾਡੀਆਂ ਮੰਗਾਂ ਵੀ ਉਹਨਾਂ ਦੇ ਅੰਦੋਲਨ ਦਾ ਹਿੱਸਾ ਬਣਨਗੀਆਂ?
ਨਹੀਂ, ਸਾਡੇ ਉੱਥੇ ਨੁਮਾਇੰਦੇ ਜਿਹੜੇ ਨੇ ਉਹ ਬੋਲ ਕੇ ਆਏ ਨੇ। ਸਾਡਾ ਪੰਜਾਬ ਪ੍ਰਧਾਨ ਅੱਗੇ ਪਿਛਲੀ ਵਾਰ ਵੀ ਕਿਸਾਨ ਰੈਲੀ 'ਚ ਬੋਲ ਕੇ ਆਏ ਸੀ ਔਰ ਸਾਡੇ ਅੱਜ ਵੀ ਕਾਬਲ ਸਿੰਘ ਛੀਨਾ ਇੱਥੇ ਆਪਣਾ ਕੁੱਕੜਾਂ ਵਾਲੇ ਗੇਟ ਦੇ ਉੱਤੇ ਕਿਰਤੀ ਕਿਸਾਨ ਯੂਨੀਅਨ ਦੀ ਜਿਹੜੀ ਰੈਲੀ ਆ ਉਹ ਕਰ ਰਹੇ ਨੇ ਔਰ ਉਹਦੇ ਵਿੱਚ ਵੀ ਉਹਨਾਂ ਨੇ ਰੱਖੀਆਂ ਨੇ। ਔਰ ਮੈਂ ਪਿਛਲੀ ਵਾਰ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਦਿੱਲੀ ਦੇ ਵਿੱਚ, ਉੱਥੇ ਉਹ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਸੀ, ਉਹਦੇ ਉੱਤੋਂ ਵੀ ਮੈਂ ਬੋਲਿਆ ਸੀ ਔਰ ਉੱਥੇ ਵੀ ਆਪਣੀਆਂ ਜਿਹੜੀਆਂ ਮੰਗਾਂ ਨੇ, ਕਿਉਂਕਿ ਕਿਸਾਨ ਸਾਡੇ ਨਾਲ ਨੇ, ਸਾਡਾ ਕਿਸਾਨੀ ਅਦਾਰਾ ਹੈ, ਕਿਸਾਨਾਂ ਦੀ ਅਸੀਂ ਡਾਇਰੈਕਟ ਸੇਵਾ ਕਰਦੇ ਹਾਂ। ਇਸ ਕਰਕੇ ਕਿਸਾਨ ਜਿਹੜੇ ਨੇ ਉਹ ਸਾਡੀ ਹਮਾਇਤ ਤੇ ਆਉਣਗੇ ਔਰ ਅਸੀਂ ਆਹ ਜਿਹੜੀ 2500, 3500 ਵਾਲੀ ਉਹ ਤੁਰੰਤ ਲਾਗੂ ਕਰਾਵਾਂਗੇ।